ਹਾਂ,
ਸਾਰਾ ਜੋੜ ਲਾ ਤਾ ਬੈਂਚ ਉੱਤਰ ਲੱਗਿਆ ਕਰਕੇ
ਸਾਰਾ ਹੀ ਵਜਨ ਤੇਰਾ ਇੱਥੇ ਆ ਗਿਰਿਆ।
ਇਹਦੇ ਪਰ ਆ ਗਿਆ।
ਹੂੰ,
ਗਿਰਿਆ ਵੀ ਅੰਕਲ ਵੀਹ ਪੱਚੀ ਕੁ ਫੁੱਟ ਤੋਂ ਉੱਪਰੋਂ।
ਬੱਲ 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 ਬੱਲ। ਟੁੱਟੀਆਂ ਪੌੜੀਆਂ ਕੱਲ੍ਹ ਲਾਉਂਦਾ ਹੁੰਦਾ।
ਉਹ ਕਾਹ ਨੂੰ ਯਾਰ, ਪੌੜੀ ਤਾਂ ਸਹੀ ਸੀ, ਵੈਲਡ ਹੋਈ ਹੋਈ ਸੀ ਪੌੜੀ। ਮੈਨੂੰ ਐਂ ਤਾਂ ਮੈਂ ਕਿਹਾ ਕਿਹੜਾ ਵੈਲਡ ਟੁੱਟਣ ਲੱਗਿਆ, ਉਹ ਵੈਲਡਿੰਗ ਹੀ ਟੁੱਟ ਗਈ।
ਹਾਂ, ਬੈਲਡ ਟੁੱਟ ਗਿਆ, ਬਚ ਗਿਆ, ਕਰੰਟ ਕਰੰਟ ਨਾਲ ਲਵਾ ਲਿਆ ਕਿਸੇ ਤੇ।
ਨਾ ਇਹ ਤਾਂ ਸੁੱਚ ਕੱਟ ਕੇ ਆਇਆ ਤਾ, ਸੁੱਚ ਕੱਟ ਕੇ ਤਾਰ ਲਾ ਕੇ ਸਾਰਾ ਕੁਛ ਉਤਰਦਾ ਤਾ ਬਸ ਉੱਪਰੋਂ।
ਅੱਛਾ, ਜਹਾ ਸਾਦਾ ਇੱਥੇ ਕਿਹੜਾ ਦੁਨੀਆ ਤਾਂ ਆਪਣੀ ਹੈ।
ਆਉਂਦਾ ਆਉਂਦਾ ਅੰਕਲ, ਆਉਣ ਲੱਗ ਗਿਆ ਵਜਨ।
ਲਓ ਜੀ, ਹੁਣ ਦੇਖਿਓ ਵਜਨ ਦੇਖੀ। ਗੱਦਾ ਵੀ ਕਰਾ ਲਈ ਹੈ।
ਬਸ ਠੀਕ ਹੈ,
ਆ ਮੈਂ ਮੁੜ ਵੀ ਕਾਫੀ ਵਜਨ ਇੱਥੇ।
ਬਸ ਠੀਕ ਹੈ, ਸ਼ਾਮ ਸ਼ੂਮ ਨੂੰ ਮਾਰ ਜੂ। ਪੈ ਗਿਆ ਨੂਰ ਫਰਕ ਹੁਣ ਤਾਂ, ਦਰਦ ਤਾਂ ਘਟ ਗਿਆ ਪਹਿਲਾਂ ਨਾਲੋਂ ਤਾਂ।
ਜੇ ਗਰਮ ਲੱਗਿਆ ਤਾਂ ਦੱਸਿਓ।
ਲਾ ਕੇ ਦੇਖ ਨਾਲ ਪਹਿਲਾਂ ਕੱਪੜਾ ਲਾ ਨਾਲ। ਨਹੀਂ ਆਉਂਦਾ।
ਠੀਕ ਲੱਗਦਾ?
ਹਾਂ, ਉਹ ਨੇੜੇ ਕਰ ਥੋੜ੍ਹਾ ਜਿਹਾ ਡੋਂਗਾ। ਹਾਂ, ਡੋਂਗਾ ਹੀ ਭਰੀ ਚੱਲ, ਉੱਪਰ ਰੱਖ ਦੇ ਬਸ, ਆਪੇ ਚੋਈ ਜਾਣਾ। ਉੱਪਰ ਲਾ ਦੇ। ਹਾਂ, ਇਹ ਲਾ ਦੇ ਨਾਲ। ਕੋਈ ਨਾ, ਮਾੜਾ ਜਿਹਾ ਤੱਤਾ ਹੀ ਰਹਿਣ ਦੇ।
ਹਾਂ, ਮੈਂ ਕਿਹਾ ਤਾਂ ਹੀ ਆਰਾਮ ਜਾਊਗਾ।
ਨਾ ਫਿਰ ਉਹ ਹੋ ਜਾਣਾ, ਠੰਡਾ ਵੀ ਹੋ ਜਾਣਾ ਫਿਰ।
ਉਹ ਤਾਂ ਚੱਕ ਅੱਡੀ ਦੇ ਥੱਲੇ ਥੋੜਾ ਜਿਹਾ ਚੋਦ ਨੇ ਚ ਗਰਮ ਰਹੂਗਾ।
ਨੂਰ ਓਏ, ਇਹ ਨੂਰ, ਪੱਖਾ ਬੰਦ ਕਰੀ।
ਪੱਖਾ ਸੁੱਚ ਬੰਦ ਕਰ ਦੇਣਾ ਤਾਂ ਭੁੱਲ ਗਈ ਤੂੰ। ਆ ਕੇ ਆ ਪਾਲਾ, ਨਹਾ ਲਾ ਫਿਰ ਅੱਜ, ਨਹਾ ਲਾ ਜਾ ਫਿਰ ਤੇਰਾ ਸਿਰ ਸੁਰ ਬਾਅਦ ਨਹੀਂ।
ਚੱਲ ਚੱਲੀਏ ਤੇਰੇ ਸਕੂਲ ਚ ਨੂੰ, ਨਹਾ ਲਾ ਫਿਰ,
ਉਹ ਨੀਂਦ ਆਉਂਦੀ ਆ।
ਉਹ
ਸੌਂ ਲਾ ਫਿਰ, ਕਾਹਨੂੰ ਰਹਿਣ ਦਿੰਦੇ ਆ।
ਸੁਸਤੀ ਪੈ ਜਾਂਦੀ ਹੈ ਪੁੱਤ, ਨਹਾ ਲਾ, ਨਹਾ ਕੇ ਬੁਰਚ ਬੁਰਚ ਕਰ ਲੈ।
ਸਾਰੇ ਪੱਟ ਚ ਚੀਜ਼ ਪੈਂਦੀ ਆ ਭੈਣ ਦੇ ਯਾਰ ਦੀ।
ਜਿਹਦੇ ਨਾ ਹਵਾ ਚੱਲਦੀ ਹੋਵੇ, ਜੋ ਨੀਂਦ ਆਉਣ ਲੱਗ ਪਈ ਉਦੋਂ।
ਹੂੰ, ਸੁਸਤੀ ਪੈ ਤੂੰ ਚੱਲ।
ਜਾਵਾਂ ਮੰਮਾ ਪਾਪੇ ਨੇ ਲਈਆਂ ਮੰਮਾ ਵਿੱਚ ਮੈਂ ਬੈਠੀ ਬੈਠੀ ਕਿੱਥੇ ਵਾਸੀਆਂ ਲਈ ਜਾਵਾਂ।
ਹਾਂ। ਆਹੋ, ਚੱਲ ਜਾ ਤੂੰ ਹੁਣ। ਤੇ ਰਹਿਣਾ ਹੁਣ ਘਰੇ ਕਿ ਜਾਣਾ?
ਜਾਉ।
ਨਹਾ ਲਾ।
ਫਿਰ ਨਾਲ ਮੈਂ ਟਕੋਰ ਕਰਕੇ ਮੈਂ ਨਹੀਂ ਖੜਨਾ।
ਨਾਲ ਤੈਨੂੰ ਪਤਾ ਵੀ ਲੱਗ ਜਾਣਾ ਤੇਰਾ।
ਤੁਸੀਂ ਖਾਣਾ ਨਹੀਂ?
ਨਾ।
ਪਾਪਾ ਨੂੰ ਪਾਪਾ ਨਾ ਜਮਾ।
ਠੰਡੇ ਠੰਡੇ ਜਾਇਆ ਉਹ ਤਾਂ।
ਪਿੱਛੇ ਨੂੰ ਰੱਖ ਮੈਂ ਵੀ ਥੋੜ੍ਹਾ ਜਿਹਾ ਜ਼ੋਰ।
ਧੁੱਪ ਆ ਜਾਣੀ। ਅਜੇ ਮੈਂ ਪੱਤੇ ਕਰਕੇ ਨਾ ਜ਼ਿਆਦਾ।
ਆਹਾ, ਗਰਮ ਗਰਮ ਗਰਮ, ਵਧੋ ਵਧੀ ਵਧੋ ਵਧੀ।
ਗਰਮ ਆਰਾਮ ਹੋਣਾ।
ਵਧੋ ਵਧੀ ਵਧੋ।
ਉਹ ਵੀਡੀਓ ਬਣਾਈ ਹੋਈ ਸੀ ਕਿਸੇ ਨੇ, ਬੁੜੀ ਬੈਠੀ ਉਹਦੀ ਪਾਠ ਕਰਦੀ ਤੀ,
ਹੂੰ। ਹੂੰ।
ਪਤਾ ਨਹੀਂ ਨਾਮ ਜਪ ਲਾ ਨਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਹੂੰ।
ਹੁਣ ਪਾਪਾ ਦੋ ਮਿੰਟ ਚ।
ਉਹ ਫੋਨ ਲਿਆ ਕੇ ਦਿੰਦਾ ਉਹਨੂੰ, ਕਹਿੰਦਾ ਮੰਮੀ ਆ ਲੈ ਫੋਨ ਲੈ ਲਾ, ਇਹ 'ਚ ਤੈਨੂੰ ਸਾਰਾ ਪਾਠ ਸੌਖਾ ਹੋ ਜਾਊਗਾ।
ਹੂੰ।
ਉਹ ਫੋਨ ਲਿਆ ਆਉਂਦਾ, ਜਦ ਆ ਕੇ ਦੇਖਦਾ ਬੁੜੀ ਗਾਹਾਂ ਰੀਲਾਂ ਲਾ ਕੇ ਵਧੋ ਵਧੀ ਵਧੋ ਵਧੀ, ਜਿਹੜੀ ਰੀਲ ਵਾਇਰਲ ਚੱਲਦੀ ਹੈ ਜ਼ਿਆਦਾ, ਉਹ ਲੱਗੀ ਹੁੰਦੀ ਹੈ ਦੇਖਣ ਨੂੰ, ਕਹਿੰਦਾ ਬੇੜਾ ਬਹਿ ਗਿਆ ਤੇਰਾ।
ਹੂੰ। ਗਰਮ ਲੱਗਦਾ।
ਹੈਂ?
ਗਰਮ ਲੱਗਦਾ, ਗਰਮ।
ਹਾਂ, ਪਹਿਲਾਂ ਥਾਲੇ ਅੱਧਾ ਕਰਦੇ ਨਿਚੋੜ ਨਿਚੋੜ ਕੇ, ਮੈਂ ਉੱਪਰ ਚੱਕ ਲਿਆ ਕਰੇ ਨੇ, ਆਪੇ ਨੁੱਚੜ ਜਿਆ ਕਰਨਾ। ਇੱਧਰਲੇ ਪਾਸੇ ਪਾ ਦੇ ਇਕੱਠੇ ਤੇ।
ਗਰਮ ਆ। ਤਾਂ ਤਾਂ ਜੇ ਮੈਂ ਪਾਉਂਦੀ ਨਹੀਂ ਅਜੇ ਗਰਮ ਆ।
ਚਲੋ ਜੀ, ਕੀ ਹਾਲ ਚਾਲ ਆ ਤੁਹਾਡੇ? ਹਾਲ ਚਾਲ ਵਧੀਆ ਹੋ ਸਕਦੇ ਆ, ਪਰ ਮੇਰੇ ਬਹੁਤ ਮਾੜੇ ਆ ਹੁਣ ਬਾਈ। ਮੈਂ ਗਿਰ ਗਿਆ ਪੌੜੀ ਤੋਂ ਤੀਹ ਪੈਂਤੀ ਫੁੱਟ ਉੱਚੀ ਤੋਂ,
ਸ਼ੁਕਰ ਕਰੋ ਇਹ ਤਾਂ ਸੱਟ ਥੋੜੀ ਵੱਜੀ ਹੈ।
ਅੱਡੀ ਗਈ ਆਪਣੀ ਠੋਕਾ, ਡਿੱਗਦੀ ਸਾਰੇ। ਇੰਨਾ ਕੁ ਪੇਨ ਹੋ ਰਿਹਾ ਤਾਂ ਹੁਣ ਤਾਂ ਕੁਛ ਘੱਟ ਗਿਆ, ਪਰ ਸਵੈਲਿੰਗ ਬਹੁਤ ਜ਼ਿਆਦਾ ਇਹਦੇ 'ਤੇ ਆ।
ਤੇਲ ਮਲਿਆ ਪਹਿਲਾਂ ਲੈ ਜਾਣੀ ਸਵੇਰੇ।
ਪਿੱਛੇ ਲਾ, ਪਿੱਛੇ ਸਾਫ਼ ਜਗ੍ਹਾ ਰਹਿ ਗਈ। ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ, ਅੱਡੀ ਤੇ ਲਾ ਦੇ ਥੱਲੇ। ਜੋੜ ਟੁੱਟਿਆ ਹੋਇਆ ਤਾਂ ਮੋਟਰ ਦਾ, ਮੈਂ ਚਲੋ ਜੋੜ ਲਾ ਨਾ ਤਾਰ ਦਾ ਉੱਪਰੋਂ। ਪੌੜੀ ਲੈ ਕੇ ਚੜ੍ਹ ਗਿਆ,
ਬੋਦੀ ਤਾਂ ਪੌੜੀ ਲੈ ਕੇ ਆਏ ਸੀ।
ਜੋੜ ਵੀ ਲਾਤਾ। ਛੱਡ ਦੇ ਥੋੜ੍ਹੀ ਜਿਹੀ ਹੋਰ ਵੱਧ। ਹਾਂ, ਬਸ ਅੱਧ ਤੋਂ ਵੱਧ ਅੱਧਾ ਕੇ ਉਤਰਿਆ ਤਾਂ ਹਲੇ ਅੱਧਾ ਵੀ ਨਹੀਂ ਤਾਂ ਉਤਰਿਆ, ਜਾਨੂੰ ਪੌੜੀ ਝੁਕ ਗਈ, ਲਿਫ ਗਈ।
ਇੰਨਾ ਸ਼ੁਕਰ ਕਰੋ
ਇਹਨੂੰ ਫੜਾ, ਤੇਰਾ ਉੱਧਰ ਹੀ ਜਾਣੀ ਹੈ ਤਾਂ ਟਾਈਟ ਹੋਊਗੀ। ਜੇ ਉਹਨੂੰ ਫੜ ਥੱਲਿਓਂ, ਉਹ ਤੋਂ ਫੜ ਕੇ ਗੇੜਾ ਦੇ। ਹਾਂ, ਉਹ ਪੌੜੀ ਗਈ ਤਿਲਕ
ਅਜੇ ਤਾਂ ਮਾੜਾ ਜਿਹਾ ਨੇੜੇ ਤੇ।
ਤਿਲਕਦੀ ਸਾਰੇ।
ਇਹ ਤਾਂ ਸ਼ੁਕਰ ਕਰੋ।
ਇਹ ਹੁਣ ਇੱਧਰ ਨੂੰ ਕੱਢੀ, ਇੱਧਰ ਨੂੰ,
ਇਹ ਤਾਂ ਇੱਕ ਹੋਰ ਲਪੇਟਣੀ ਉੱਪਰ ਹੈ ਫਿਰ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਹਾਂ।
ਆਪਾਂ ਗੱਠ ਨਹੀਂ ਬੰਨਣੀ ਇਹਦੇ ਤੇ ਕਿ ਬੰਨ੍ਹਦੀ ਹੈ?
ਬਦੋ ਬਦੀ ਬਦੋ ਬਦੀ ਚੱਲਣਾ ਬੰਨੇ ਨੂੰ ਇੱਦਾਂ ਹੀ ਛੱਡ ਦੇ।
ਬੰਨੋ ਨਾ ਗੱਠ, ਫਿਰ ਚੁੱਭੂਗੀ ਥੱਲੇ ਰਾਤ ਨੂੰ।
ਇਹ ਬਦੋ ਬਦੀ ਹੋ ਗਿਆ ਕੰਮ। ਇਹਨੂੰ ਵੀ ਰੋਲ ਬਣਾ ਲਾ, ਰੋਲ ਸੌਖਾ ਹੁੰਦਾ ਕਰਨਾ। ਹੁਣ ਇੱਥੇ ਆਪਾਂ ਨੇ ਓਮਨੀ ਜੈਲ ਲਾ ਕੇ ਓਮਨੀ ਜੈਲ ਲਾ ਕੇ ਪੱਟੀ ਕਰ ਦੇਣੀ ਆ ਇਹ ਗਰਮ, ਫਿਰ ਸੈੱਟ ਹੋ ਜੂਗਾ।
ਪਹਿਲਾਂ ਹੀ ਰੱਬ ਰੱਬ ਕਰਕੇ ਚੜੇ।
ਪੌੜੀ ਤਾਂ ਪੌੜੀ ਊਂ ਤਾਂ ਨਹੀਂ ਖੁੱਲ੍ਹੀ ਹੈਗੀ, ਉਹ ਤਾਂ ਟੁੱਟ ਗਈ ਵੈਲਡਿੰਗ। ਇੱਕ ਤਾਂ ਹੁੰਦਾ ਵੀ ਰੱਸੀ ਬੰਨੀ ਖੁੱਲ੍ਹ ਗਈ, ਉਹ ਗੱਲ ਹੁੰਦੀ ਆ ਵੱਖਰੀ।
ਸ਼ੁਕਰ ਕਰੋ ਜੇ ਮਾੜਾ ਜਿਹਾ ਨੀਵੇਂ ਤੇ ਵੀ ਕਿਤੇ ਪੂਰੇ ਉੱਪਰੋਂ ਫਿਰਦੇ, ਫਿਰ ਤਾਂ ਸਾਰਾ ਸਰੀਰ ਠੁੱਕ ਜਾਣਾ ਤਾਂ।
ਨੈਸ਼ ਬਾਈ ਆਪਾਂ ਕਹਿ ਦਿੰਦੇ ਆ ਵੀ ਲੋਕ ਨੈਸ਼ ਆ, ਸੱਚੀ ਨੈਸ਼ ਆ ਬਾਈ। ਮੈਂ ਦੋ ਬੰਦਿਆਂ ਦਾ ਮੂੰਹ ਦੇਖ ਕੇ ਤੁਰਿਆ, ਉਹ ਦੋ ਦੇ ਦੋ ਨਹੀਂ ਲੈ ਲਿਆ। ਛੱਡ ਦੇ ਇਹਨੂੰ, ਉਰੇ ਛੱਡ ਦੇ।
ਕੁਛ ਬਸ ਜਿਵੇਂ ਕਿ ਸੱਟ ਲੱਗਣੀ ਹੈ ਜਿਹੜੀ।
ਇਹਨੂੰ ਉਰੇ ਰੱਖ, ਉਰੇ ਖਿੱਚ ਕੇ ਰੱਖ। ਆ ਡੇਢ ਦੀ ਕਹਦੇ ਆ
ਮੈਂ ਤਾਂ ਤੁਹਾਨੂੰ ਕਵਾਸੀ ਰੋਟੀ ਕਿਹਾ ਤਾਂ ਵੀ ਉਹ ਬੰਨ ਲਓ।
ਇਹਨੂੰ। ਇੱਕ ਪਾਸੇ ਉਹਦਾ ਇੱਕ ਪਾਸਾ ਰਾੜਿਆ ਹੁੰਦਾ, ਇੱਕ ਪਾਸਾ ਦੂਏ ਲੋਟ ਹੁੰਦਾ, ਉਹਨੂੰ ਇੱਕ ਪਾਸੇ ਰੋਟੀ ਕਹਿੰਦੇ ਆ।
ਸਰੋਂ ਦਾ ਹਲਦੀ ਤੇਲ ਲਾ ਦੇਣਾ ਤਾਂ ਮੱਲੇ
ਕਾੜੀ ਹੁੰਦੀ ਆ ਉਹ।
ਕਣਕ ਦੇ ਆਟੇ ਤੇ ਮਲ ਲੈਂਦੇ ਨੇ। ਅੱਛਾ ਦੀਦੀ, ਇਹ ਗੱਠ ਨਹੀਂ ਚੇਪੀ ਲਿਆ ਮੈਂ ਕਾਲੀ ਮੜੀ ਜੀ।
ਬਸ ਇਹਨੂੰ ਵਿੱਚ ਫਸਾ ਦੇ ਇੱਥੇ।
ਢਿੱਲੀ ਰਹਿਣਾ ਨੇ ਮੜੀ ਚੇਪੀ ਲਿਆਉਣ ਦਾ ਇੱਕ ਮਿੰਟ। ਚਿੱਟੀ ਮੁੱਕ ਗਈ ਤੇ ਆਪਣੇ ਕਿ ਲਿਆਂਤੀ ਤੀ ਨਵੀਂ।
ਚਿੱਟੀ ਟੇਪ ਹੋਊਗੀ, ਦੇਖ ਹੋਊਗੀ ਮੇਰੇ ਹਿਸਾਬ ਨਾਲ ਤਾਂ।
ਇੱਕ ਮਿੰਟ ਫੜੋ ਫਿਰ ਮਾੜਾ ਜਿਹਾ, ਮੈਂ ਦੇਖਦੀ ਆ।
ਲੈ ਕੇ ਆਊਂਗਾ, ਲੀਕੋ ਮੁੱਕ ਗਈ। ਮੈਨੂੰ ਤਾਂ ਐਂ ਤਾਂ ਵੀ ਹੈਗੀ ਆ, ਮੈਂ ਤਾਂ ਨਹੀਂ ਲਿਆਇਆ। ਨਹੀਂ ਫਸਟ ਏਡ ਕਿੱਟ ਤਾਂ ਆਪਾਂ
ਚਿਰ ਹੋ ਗਿਆ ਹੁਣ। ਅੱਗੇ ਮੇਰੇ ਕਰਦੇ ਕੁਰਦੇ ਰਹਿੰਦੇ ਤੇ ਪੈਰਾਂ 'ਚ ਤੇ ਜਾਂ
ਆਏਂ ਅੰਗੂਠਾ ਘਸਾਈ ਦੇ ਤੇ ਐਂ ਉਂਗਲੀ ਫੇਰ ਲੱਗਦੀ ਹੁੰਦੀ ਆ ਉਹ ਵੀ ਕਿੱਥੇ ਕੁ ਛੱਡਿਆ ਸਾਰਾ।
ਅੱਗੇ ਤਾਂ ਮੇਰੇ ਪੱਟੀ ਪੁੱਟੀ ਕਰਦੇ ਰਹਿੰਦੇ ਤੇ ਜੇ ਪੈਰ ਪੂਰ ਖਰਾਬ ਤਾਂ।
ਲੱਭ ਗਿਆ ਸਿਰਾ?
ਹੂੰ।
ਥੋੜੀ ਦੇਰ ਉਨੀ ਉਨੀ ਢੇੜੀ ਇੱਧਰ ਨੂੰ ਦੇ ਇਹਦੇ ਉੱਪਰ।
ਓਹੋ, ਮੈਂ ਛੁੱਟ ਗਈ ਹੈ ਨੂੰ ਚਿਹੜੇ ਦੀ ਚੱਜ ਦੀ।
ਤੂੰ ਦੇੜੀ ਜਾਂਦੀ ਆ ਨਾ ਤੂੰ, ਜ਼ਿਆਦਾ ਜ਼ਿਆਦਾ ਦੇੜ ਉਹ 'ਚ ਹਵਾ ਪੈ ਜਾਂਦੀ ਹੁੰਦੀ ਆ।
ਅੱਛਾ।
ਉਨੀ ਉਹ ਦੇੜੀ ਦੀ ਆ।
ਚਲੋ ਕਰੋ ਹੋ ਗਿਆ।
ਹਾਂ, ਸੈਲੋ ਟੇਪ ਹੀ ਲਪੇਟਤੀ ਆਪਾਂ ਨੇ।
ਆ ਕਿੱਧਰ ਲੱਗੀ? ਕੀ ਹੁੰਦੀ ਹੈ? ਦੋ ਪਾਸੇ ਕਿਵੇਂ ਚੱਲ ਪਈ? ਫੜ ਚੋ ਇੱਕ ਮਿੰਟ।
ਠਹਿਰ ਜਾ।
ਇੱਧਰੋਂ ਕੱਟ ਦਿੰਦੀ ਇੱਧਰੋਂ।
ਆਹ ਫੜ, ਆਹ ਕੱਟ।
ਇਹਨੂੰ ਹਾਂ ਤੋਂ ਬੇਕਾਰ ਹੋ ਗਈ ਦੁਬਾਰਾ ਚ। ਇਹ ਹਵਾ ਪੈ
ਇਹਨੂੰ ਇੱਥੋਂ ਕੱਟ ਜੜ ਚੋਂ, ਥੋੜ੍ਹੀ ਛੱਡ ਕੇ ਕੱਟੀ, ਥੋੜ੍ਹੀ ਛੱਡ ਕੇ, ਫਿਰ ਸਿਰਾ ਨਹੀਂ ਲੱਭਦਾ। ਦੇਖੀ ਵਾਲਾਂ ਨੂੰ ਨਾ ਲਾ ਦੀ ਇਹ, ਜੇ ਵਾਲਾਂ ਨੂੰ ਲੱਗ ਗਈ ਸਮਝ ਲਾ ਜਾਨ ਨੂੰ ਬਣਾ ਦੂਗੀ।
ਉਹ ਕਰ ਦੂਗੀ। ਕੀ ਹੁੰਦੀ ਆ ਉਹ ਕਹਿੰਦੇ ਹੁੰਦੇ ਆ ਵੈਕਸੀਨ।
ਵੈਕਸਿੰਗ ਵੁਕਸਿੰਗ ਤਾਂ ਬਾਅਦ ਚੋਂ ਪਤਾ ਲੱਗੂ। ਦੇ ਦੇ ਦੋ ਤਿੰਨ ਗੇੜੇ ਬਾ ਫਟਾਫਟ। ਥੋੜ੍ਹੀ ਦੇਰ ਹਵਾ ਪੈਂਦੀ ਆ, ਦੇਖ ਆਦੇ ਹਵਾ ਪੈਂਦੀ ਆ, ਉਹਦਾ ਕੀ ਫਾਇਦਾ ਫਿਰ। ਬਸ ਇੱਕ ਐਂ ਐਂ ਅੱਡੀ ਪਰ ਨੂੰ ਲਪੇਟ ਦੇ।
ਬਸ। ਹਾਂ, ਹਿਲਦੀ ਨਹੀਂ।
ਇਹ ਇਹਨੂੰ ਉਹ ਕਰਦੇ, ਮੋੜ ਦੇ ਅੰਦਰ ਨੂੰ। ਥੋੜ੍ਹੀ ਹੋਰ ਦੇੜ, ਥੋੜ੍ਹੀ ਜਿਹੀ ਹੋਰ ਦੇੜ ਲਾ, ਇਹਨੂੰ ਅੰਦਰ ਨੂੰ ਮੋੜ ਦੇ। ਗਾਹਾਂ ਨੂੰ ਤੈਨੂੰ ਟੇਪ ਰੱਖਣ ਦਾ ਤਰੀਕਾ ਦੱਸਾਂ, ਸਿਰਾ ਸੌਖਾ ਲੱਭਿਆ ਹੁੰਦਾ ਹੁੰਦਾ।
ਉੱਪਰ ਕੱਪੜਾ ਤਾਂ ਨੀ ਲੈਣਾ ਇਹਦੇ?
ਹੂੰ।
ਕੁੱਤਾ ਤਾਂ ਹੁਣ ਹੋਰ ਵੀ ਆਰਾਮ ਜਿਹਾ ਆ ਜਾਣਾ ਨਾ।
ਹੂੰ।